ਲਾਡੋਵਾਲੀ ਯੂਥ ਫਰੰਟ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਬਹੁਤ ਵੱਡਾ ਬਲੱਡ ਕੈਂਪ ਜਿਹੜਾ ਇਹ ਲਗਾਉਂਦੇ ਆ, ਉਹਦੇ ਲਈ ਮੈਂ ਸਭ ਤੋਂ ਪਹਿਲਾਂ ਵਧਾਈ ਦੇਣੀ ਚਾਹੁੰਦਾ ਮੇਰਾ ਭਾਈ ਛੋਟਾ ਅਜੇ ਜੀ। ਔਰ ਹਮੇਸ਼ਾ ਦੀ ਤਰ੍ਹਾਂ ਇਹਨਾਂ ਨੇ ਲੋਕ ਸੇਵਾ ਨੂੰ ਆਪਣਾ ਮਿਸ਼ਨ ਬਣਾ ਕੇ ਕੰਮ ਕੀਤਾ ਤੇ ਆਪਣੀ ਜਿਹੜੀ ਸੇਵਾ ਰਾਹੀਂ ਆਮ ਲੋਕ ਜੇ ਮੇਰੇ ਖਿਆਲ ਆ ਬਲੱਡ ਡੋਨੇਟ ਨੂੰ ਇਦਾਂ ਸਮਝ ਲੈਂਦੇ ਆ ਵੀ ਖਰੇ ਇਹ ਆਮ ਇੱਕ ਗੱਲ ਆ, ਪਰ ਜਿਸ ਨੂੰ ਬਲੱਡ ਦੀ ਜਦੋਂ ਲੋੜ ਪੈਂਦੀ ਹੈ ਉਦੋਂ ਇਹਦੀ ਅਹਿਮੀਅਤ ਸਾਨੂੰ ਪਤਾ ਲੱਗਦੀ ਹੈ। ਤੇ ਇਹ ਬਹੁਤ ਵੱਡਾ ਇੱਕ ਨੋਬਲ ਕਾਜ਼ ਹੈ ਤੇ ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਵੱਧ ਤੋਂ ਵੱਧ ਜਿਹੜੀ ਆ ਆਪਣੀ ਸ਼ਮੂਲੀਅਤ ਕਰਨੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਬਲੱਡ ਜਿਹੜਾ ਡੋਨੇਟ ਕਰਨਾ ਚਾਹੀਦਾ। ਮੇਰੇ ਨਾਲ ਇਸ ਹਲਕੇ ਦੀ ਰੂਹੋ ਰਵਾਂ ਸਾਡੇ ਬਹੁਤ ਅਜ਼ੀਜ਼ ਭਾਈ nitinkohli ਸਾਹਿਬ, ਜਿਹੜੇ ਹਲਕਾ ਇੰਚਾਰਜ ਨੇ ਇਸ ਹਲਕੇ ਤੋਂ, ਇਹ ਵੀ ਸ਼ਾਮਿਲ ਹੋਏ ਨੇ। ਤੋਂ ਮੈਂ ਸਾਰਿਆਂ ਨੂੰ ਜਿੱਥੇ ਅੱਜ ਦੇ ਦਿਨ ਦੀ ਵਧਾਈ ਦੇਣੀ ਚਾਹੁੰਦਾ, ਉੱਥੇ ਨਾਲ ਦੇ ਨਾਲ ਪਰਮਾਤਮਾ ਦੀ ਬਾਰਗਾਹ 'ਚ ਅਰਦਾਸ ਬੇਨਤੀ ਕਰਦਾ ਕਿ ਮੇਰੇ ਭਾਈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਇਦਾਂ ਹੀ ਜਿਹੜੀ ਲੋਕ ਸੇਵਾ ਕਰਦੇ ਰਹਿਣ।
ਅੱਜ ਇਸ ਚੌਥੇ ਬਲੱਡ ਡੋਨੇਸ਼ਨ ਕੈਂਪ ਤੇ, ਜੋ ਕਿ ਅਜੇ ਜੀ ਵੱਲੋਂ ਆਰਗੇਨਾਈਜ਼ ਕੀਤਾ ਜਾਂਦਾ ਹਰ ਸਾਲ ਦੀ ਤਰ੍ਹਾਂ, ਮੈਂ ਇੱਥੇ ਫਸਟ ਟਾਈਮ ਆਇਆ ਤੇ ਮੈਨੂੰ ਆ ਕੇ ਬੜੀ ਹੀ ਖੁਸ਼ੀ ਮਿਲੀ ਹੈ ਕਿ ਅਜੇ ਜੀ ਨੇ ਇਹਨੂੰ ਇੱਕ ਤਰ੍ਹਾਂ ਸੰਮੇਲਨ ਬਣਾ ਕੇ, ਸਮਾਰੋਹ ਬਣਾ ਕੇ ਇਹਨੂੰ ਆਰਗੇਨਾਈਜ਼ ਕੀਤਾ। ਬਹੁਤ ਹੀ ਚੰਗੀ ਗੱਲ ਹੈ ਜੇ ਅਸੀਂ ਸੋਸ਼ਲ ਵਰਕ ਦੇ ਵਿੱਚ ਸਾਰੇ ਥੋੜ੍ਹੀ ਥੋੜ੍ਹੀ ਆਪਣੀ ਇਨਵੋਲਵਮੈਂਟ ਰੱਖੀਏ ਤੇ ਸਮਾਜ ਦਾ ਬਹੁਤ ਭਲਾ ਹੋ ਸਕਦਾ। ਤੇ ਮੈਂ ਇੱਕ ਰਿਕੁਐਸਟ ਹਲਕਾ ਇੰਚਾਰਜ ਹੋਣ ਦੇ ਨਾਤੇ ਸਾਰੀ ਪਬਲਿਕ ਨੂੰ ਕਰਨਾ ਚਾਹਾਂ, ਜੋ ਵੀ ਅਜੇ ਜੀ ਨੇ ਕੈਂਪ ਲਗਾਇਆ, ਇਸ ਤੋਂ ਬਾਅਦ ਜੇ ਕਿਸੇ ਨੂੰ ਐਮਰਜੈਂਸੀ 'ਚ ਬਲੱਡ ਦੀ ਜ਼ਰੂਰਤ ਹੈ, ਸਾਡੇ ਆਫਿਸ ਕੰਟੈਕਟ ਕਰੋ ਤੇ ਬਿਨਾਂ ਕਿਸੇ ਚਾਰਜੇਸ ਦੇ ਅਸੀਂ ਤੁਹਾਨੂੰ ਉਹ ਬਲੱਡ ਓਰੀ ਹਸਪੀਟਲ ਤੋਂ ਫ੍ਰੀ ਦਵਾਵਾਂਗੇ। ਪ੍ਰੋਵਾਈਡਡ ਇੱਕ ਦਿਨ ਸਾਨੂੰ ਪਹਿਲਾਂ ਇਨਫੋਰਮੇਸ਼ਨ ਦੇ ਦਿਓ ਤੇ ਉਸ ਤੋਂ ਬਾਅਦ ਜਿਹਨੂੰ ਵੀ ਕੋਈ ਐਮਰਜੈਂਸੀ 'ਚ ਬਲੱਡ ਦੀ ਜ਼ਰੂਰਤ ਹੈ, ਅਜੇ ਜੀ ਨੂੰ ਦੱਸ ਦਿਓ, ਤੁਸੀਂ ਸਾਡੇ ਆਫਿਸ ਦੱਸ ਦਿਓ, ਮੈਨੂੰ ਦੱਸ ਦਿਓ। ਤੇ ਇੱਕ ਨੰਬਰ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਆਪਣੇ ਮਨੀਸ਼ ਜੀ ਦਾ, ਸਾਡੇ ਬਲਾਕ ਪ੍ਰਧਾਨ ਨੇ, ਤੇ ਇਹਨਾਂ ਨੂੰ ਕਾਲ ਕਰਕੇ ਤੁਸੀਂ ਜਦੋਂ ਮਰਜ਼ੀ ਦੇਰ ਸਵੇਰ ਵੀ ਬਲੱਡ ਦੀ ਅਵੇਲੇਬਿਲਟੀ ਕਰਾ ਸਕਦੇ ਹੋ। ਪਲੀਜ਼ ਨੰਬਰ ਬੋਲੋ।
Double nine one four nine double zero two double five ਮੇਰਾ ਨੰਬਰ ਹੈ ਜੀ ਮੇਰਾ double nine one four nine double zero two double five.
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
Manish Sharma ਮੇਰਾ ਨਾਮ ਹੈ ਜੀ, ਕਿਸੇ ਵੀ ਟਾਈਮ ਕਾਲ ਕਰ ਸਕਦੇ ਹੋ।
ਬਸ ਅਜੇ ਜੀ ਨੂੰ, ਮਨੀਸ਼ ਜੀ ਨੂੰ, ਮੈਨੂੰ ਤੁਸੀਂ ਜਦੋਂ ਮਰਜ਼ੀ ਸੰਪਰਕ ਕਰੋ ਤੇ ਬਿਨਾਂ ਕਿਸੇ ਚਾਰਜੇਸ ਤੋਂ ਅਸੀਂ ਤੁਹਾਨੂੰ ਓਰੀ ਹਸਪੀਟਲ ਤੋਂ ਇਹ ਬਲੱਡ ਡੋਨੇਟ ਕਰਾ ਦਾਂਗੇ ਫ੍ਰੀ। Thank you.